ਦਸ ਦਸੰਬਰ ਤੱਕ ਪੰਜਾਬ ਦੇ ਵਿੱਚ ਮੀਂਹ ਦੀ ਉਮੀਦ ਹੈ। ਹਾਂਜੀ, ਤੁਸੀਂ ਸਹੀ ਸੁਣ ਰਹੇ ਹੋ, ਥੰਬਨੇਲ ਸਹੀ ਦੇਖਿਆ ਤੁਸੀਂ। ਤੇ ਲਗਾਤਾਰ ਜਿਹੜੀ ਬੱਦਲਬਾਈ ਦੀ ਇੱਕ ਲੇਅਰ ਬਣਦੀ ਹੋਈ ਦਿਖਾਈ ਦੇ ਰਹੀ ਹੈ, ਜਿਸ ਦੇ ਨਾਲ ਦਸ ਦਸੰਬਰ ਤੱਕ ਪੰਜਾਬ ਦੇ ਵਿੱਚ ਮੀਂਹ ਦੀ ਉਮੀਦ ਬਣ ਰਹੀ ਹੈ। ਇਸ ਵੀਡੀਓ ਵਿੱਚ ਸਾਰੀ ਜਾਣਕਾਰੀ ਸਾਂਝੀ ਕਰਾਂਗੇ। ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੈਨਲ Weather by Saminder ਤੇ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ ਜਾਣਕਾਰੀ ਕਿ ਜੋ ਹਾਲਾਤ ਬਣ ਰਹੇ ਨੇ ਬੱਦਲਬਾਈ ਦੇ, ਵੈਸਟਰਨ ਡਿਸਟਰਬੈਂਸ ਜਿਹੜੀ ਉੱਠ ਰਹੀ ਹੈ, ਤੁਸੀਂ ਦੇਖੋਗੇ ਇਹ ਵੈਸਟਰਨ ਡਿਸਟਰਬੈਂਸ ਲਗਾਤਾਰ ਉੱਠ ਰਹੀ ਹੈ ਤੇ ਇਸ ਦਾ ਜਿਹੜਾ ਇਹ ਉਹ ਭਾਰਤ ਦੇ ਉੱਪਰਲੇ ਹਿੱਸੇ ਵਿੱਚ ਅਸਰ ਦੇਖਣ ਨੂੰ ਮਿਲੂਗਾ। ਪੰਜਾਬ ਦੇ ਨਾਲ ਲੱਗਦੇ ਸੂਬੇ ਲੇਹ, ਕਸ਼ਮੀਰ, ਜੰਮੂ, ਹਿਮਾਚਲ, ਉੱਤਰਾਖੰਡ, ਇਹਨਾਂ ਵਿੱਚ ਇਸ ਦਾ ਅਸਰ ਜ਼ਿਆਦਾ ਹੈ। ਬਰਫ਼ਬਾਰੀ ਵੀ ਹੋਊਗੀ, ਜਿਸ ਦੇ ਨਾਲ ਪੰਜਾਬ ਦਾ ਤਾਪਮਾਨ ਘਟੂਗਾ ਅਤੇ ਨਾਲ ਦੀ ਨਾਲ ਪੰਜਾਬ ਦੇ ਵਿੱਚ ਬੱਦਲਬਾਈ ਦੇ ਨਾਲ ਕਿੜਮਣ ਕਣੀ ਦੀ ਵੀ ਉਮੀਦ ਬਣ ਰਹੀ ਹੈ। ਫਿਲਹਾਲ ਉਨੱਤੀ ਤਰੀਕ ਹੈ, ਮੌਸਮ ਤੁਸੀਂ ਸਾਫ਼ ਦੇਖ ਰਹੇ ਹੋ, ਉੱਤਰੀ ਭਾਰਤ ਵਿੱਚ ਕੋਈ ਹਲਚਲ ਨਹੀਂ ਹੈ। ਸਾਊਥ ਵਾਲੇ ਪਾਸੇ ਬੇਸ਼ੱਕ ਹਲਕੇ ਦਰਮਿਆਨੇ ਮੀਂਹ ਜਾਰੀ ਨੇ, ਉਹਨਾਂ ਦਾ ਪੰਜਾਬ ਦੇ ਉੱਪਰ ਅਸਰ ਨਹੀਂ ਹੈ। ਉਨੱਤੀ ਤਰੀਕ ਰਾਤ ਦੀ ਅਗਰ ਗੱਲ ਕਰੀਏ ਤਾਂ ਹੌਲੀ ਹੌਲੀ ਬੱਦਲਵਾਈਆਂ ਪੰਜਾਬ ਵੱਲ ਕੂਚ ਕਰ ਰਹੀਆਂ ਨੇ। ਤੁਸੀਂ ਪੰਜਾਬ ਦਾ ਨਕਸ਼ਾ ਦੇਖੀ ਜਾਇਓ ਕਿ ਇਹ ਬੱਦਲਵਾਈਆਂ ਇਸ ਤਰੀਕੇ ਨਾਲ ਆ ਰਹੀਆਂ ਨੇ ਤੇ ਲਗਾਤਾਰ ਬਣੀਆਂ ਰਹਿਣਗੀਆਂ। ਤੀਹ ਤਰੀਕ ਨੂੰ ਵੀ ਬੱਦਲਵਾਈ ਪੰਜਾਬ ਦੇ ਉੱਪਰ ਤੋਂ ਗੁਜ਼ਰਦੀ ਹੋਈ ਨਜ਼ਰ ਆਵੇਗੀ ਤੇ ਹੌਲੀ ਹੌਲੀ ਇਸ ਦਾ ਅਸਰ ਹਿਮਾਚਲ ਵਾਲੇ ਪਾਸੇ ਤੁਸੀਂ ਦੇਖੋਗੇ ਜਾਂ ਫਿਰ ਲੇਹ ਵੱਲ ਦੇਖੋਗੇ, ਉਹ ਜ਼ਿਆਦਾ ਹੋ ਰਿਹਾ। ਇਸ ਪਾਸੇ ਬਰਫ਼ਬਾਰੀ ਹੋਊਗੀ, ਜਿਸ ਦੇ ਨਾਲ ਮੈਦਾਨੀ ਇਲਾਕਿਆਂ ਦੇ ਵਿੱਚ ਵੀ ਠੰਡ ਦੇ ਹਾਲਾਤ ਵਧਣਗੇ। ਦਿਨ ਦੇ ਵੇਲੇ ਐਵਰੇਜ ਤਾਪਮਾਨ ਜਿਹੜਾ ਹੁਣ ਪੱਚੀ ਡਿਗਰੀ ਤੋਂ ਤੇਈ ਡਿਗਰੀ ਚੱਲ ਰਿਹਾ ਸੀ, ਉਹ ਇੱਕ ਤਰੀਕ ਤੋਂ ਬਾਅਦ ਘਟ ਕੇ ਵੀਹ ਬਾਈ ਡਿਗਰੀ ਤੱਕ ਆ ਜਾਵੇਗਾ। ਇੱਕ ਤੋਂ ਬਾਅਦ ਥੋੜ੍ਹਾ ਜਿਹਾ ਮੌਸਮ ਸਾਫ਼ ਹੈ। ਦੋ ਤਰੀਕ, ਤਿੰਨ ਤਰੀਕ ਤੱਕ ਜਿਵੇਂ ਆਪਾਂ ਗੁਜ਼ਰਾਂਗੇ ਤਾਂ ਦੋ ਤਿੰਨ ਤਰੀਕ ਤੱਕ ਮੌਸਮ ਠੀਕ ਹੈ, ਪਰ ਜਿੱਦਾਂ ਹੀ ਅਸੀਂ ਅੱਗੇ ਜਾਵਾਂਗੇ, ਤਿੰਨ ਤਰੀਕ ਤੋਂ ਬਾਅਦ ਇੱਕ ਤਗੜਾ ਵੈਸਟਰਨ ਡਿਸਟਰਬੈਂਸ ਜਿਹੜੀ ਹੈ ਉਹ ਬਣਦੀ ਹੋਈ ਨਜ਼ਰ ਆ ਰਹੀ ਹੈ ਪੱਛਮੀ ਰੂਪ ਤੋਂ, ਜਿਹਦਾ ਕਿ ਪੰਜਾਬ ਵੱਲ ਕੂਚ ਹੁੰਦੀ ਨਜ਼ਰ ਆਵੇਗੀ। ਪਰ ਮੀਂਹ ਦੇ ਹਾਲਾਤ ਜਿਹੜੇ ਅਗਰ ਗੱਲ ਕਰੀਏ, ਹਲਕੀ ਬੱਦਲਬਾਈ ਸਾਨੂੰ ਤਿੰਨ ਤਰੀਕ ਰਾਤ ਤੋਂ ਅਤੇ ਚਾਰ ਤਰੀਕ ਦੇ ਵਿਚਕਾਰ ਪੰਜਾਬ, ਹਰਿਆਣਾ, ਹਿਮਾਚਲ, ਦਿੱਲੀ, ਪੱਛਮੀ ਯੂਪੀ, ਉੱਤਰਾਖੰਡ ਅਤੇ ਨਾਲ ਦੀ ਨਾਲ ਜੰਮੂ, ਕਸ਼ਮੀਰ, ਲੇਹ, ਲਦਾਖ ਵਿੱਚ ਨਜ਼ਰ ਆਉਣਗੇ। ਇਹ ਸਿਸਟਮ ਜਿਹੜੇ ਚਾਰ ਤਰੀਕ ਤੋਂ ਤਗੜੇ ਹੁੰਦੇ ਨਜ਼ਰ ਆ ਰਹੇ ਨੇ, ਜਿਨ੍ਹਾਂ ਦਾ ਅਸਰ ਚਾਰ ਤਰੀਕ ਤੋਂ ਬਾਅਦ ਪੰਜ ਤਰੀਕ ਲਗਭਗ ਤੜਕੇ ਸਵੇਰੇ ਤੋਂ ਫਿਰ ਥੋੜ੍ਹਾ ਜਿਹਾ ਘਟੇਗਾ। ਪਰ ਜਿਵੇਂ ਹੀ ਛੇ ਤਰੀਕ ਆਵੇਗੀ ਤਾਂ ਇੱਕ ਹੋਰ ਸਿਸਟਮ ਜਿਹੜਾ ਏ ਉਹ ਸਿਰ ਚੱਕਦਾ ਹੋਇਆ ਨਜ਼ਰ ਆ ਰਿਹਾ, ਹੌਲੀ ਹੌਲੀ ਪੰਜਾਬ ਵੱਲ ਵਧ ਰਿਹਾ, ਜੋ ਕਿ ਛੇ ਤਰੀਕ ਲਗਭਗ ਰਾਤ ਤੋਂ ਕਹਿ ਲਈਏ ਜਾਂ ਫਿਰ ਸਵੇਰੇ ਸਵੇਰੇ ਕਹਿ ਲਈਏ, ਉਹ ਪੱਛਮ ਤੋਂ ਲਗਾਤਾਰ ਤਗੜੇ ਹਿਸਾਬ ਦੇ ਨਾਲ ਰਾਜਸਥਾਨ, ਗੁਜਰਾਤ, ਪੰਜਾਬ, ਹਿਮਾਚਲ, ਹਰਿਆਣਾ, ਪੱਛਮੀ ਯੂਪੀ, ਦਿੱਲੀ, ਹਿਮਾਚਲ ਤੋਂ ਉੱਤਰਾਖੰਡ, ਜੰਮੂ, ਲੇਹ, ਲਦਾਖ, ਕਸ਼ਮੀਰ, ਇਹਨਾਂ ਸਾਰਿਆਂ ਵਿੱਚ ਇਸ ਦਾ ਅਸਰ ਦੇਖਣ ਨੂੰ ਮਿਲੂਗਾ। ਛੇ ਤਰੀਕ ਤੋਂ ਲਗਾਤਾਰ ਛੇ ਹੋ ਗਈ, ਸੱਤ ਹੋ ਗਈ ਜਾਂ ਫਿਰ ਅੱਠ ਤਰੀਕ ਹੋ ਗਈ, ਉਹਦੇ ਵਿੱਚ ਸਿਸਟਮ ਜਿਹੜਾ ਹੈ ਆਪਣਾ ਦਾਇਰਾ ਹੋਰ ਵਧਾਉਂਦਾ ਹੋਇਆ ਨਜ਼ਰ ਆ ਰਿਹਾ। ਪਹਾੜੀ ਖੇਤਰਾਂ ਵਿੱਚ ਇਸ ਦਾ ਅਸਰ ਜ਼ਿਆਦਾ ਦੇਖਣ ਨੂੰ ਮਿਲ ਰਿਹਾ ਕਿਉਂਕਿ ਬਰਫ਼ਬਾਰੀ ਦੇ ਹਾਲਾਤ ਬਣਨਗੇ। ਓਵਰਆਲ ਇਹ ਜਿਹੜੇ ਸਿਸਟਮ ਨੇ ਪੂਰੇ ਇੰਡੀਆ ਦੇ ਉੱਪਰ ਨਜ਼ਰ ਆ ਰਹੇ ਨੇ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਅਕਸਰ ਦੇਖਿਆ ਜਾਂਦਾ ਕਿ ਚਿੱਟੇ ਬੱਦਲ ਜਾਂ ਨਾਲ ਨਾਲ ਥੋੜ੍ਹੇ ਬਹੁਤੇ ਕਾਲੇ ਬੱਦਲ ਅਕਸਰ ਆਉਂਦੇ ਰਹਿੰਦੇ ਨੇ ਅਤੇ ਇਹ ਵੈਸਟਰਨ ਡਿਸਟਰਬੈਂਸ ਥੋੜ੍ਹੀ ਜਿਹੀ ਕਮਜ਼ੋਰ ਸੁਭਾਅ ਦੀ ਹੈ, ਤਗੜੀ ਮੀਂਹ ਦੀ ਉਮੀਦ ਨਹੀਂ ਹੈ। ਬੂੰਦਾਬਾਂਦੀ ਜ਼ਰੂਰ ਹੋ ਸਕਦੀ ਹੈ। ਬੂੰਦਾਬਾਂਦੀ ਤੋਂ ਅਸੀਂ ਪਰਹੇਜ਼ ਨਹੀਂ ਕਰ ਰਹੇ। ਬੂੰਦਾਬਾਂਦੀ ਤਾਂ ਬਹੁਤ ਹਲਕੇ ਸੁਭਾਅ ਦੀ ਹੋਵੇਗੀ, ਜੋ ਕਿ ਸਰਦੀਆਂ ਵਿੱਚ ਦੇਖਿਆ ਜਾਂਦਾ ਕਿ ਹਲਕੀ ਬੂੰਦਾਬਾਂਦੀ ਹੁੰਦੀ ਹੈ, ਜੋ ਕਿ ਵੈਸਟਰਨ ਡਿਸਟਰਬੈਂਸ ਅਕਸਰ ਦੇਖਿਆ ਜਾਂਦਾ ਕਿ ਜਦੋਂ ਪ੍ਰੀ ਮੌਨਸੂਨ ਗਤੀਵਿਧੀਆਂ ਹੁੰਦੀਆਂ ਨੇ, ਜਿਵੇਂ ਅਚਾਨਕ ਬੱਦਲਵਾਈ ਹੋ ਗਈ, ਅਚਾਨਕ ਬੂੰਦਾਬਾਂਦੀ ਹੋ ਗਈ, ਉਹ ਹਾਲਾਤ ਦੇਖਣ ਨੂੰ ਮਿਲਣਗੇ। ਸੱਤ ਤਰੀਕ ਤੋਂ ਬਾਅਦ ਅੱਠ ਤਰੀਕ ਨੂੰ ਜਿਹੜਾ ਤਗੜਾ ਸਿਸਟਮ ਹੈ ਉਹ ਪੰਜਾਬ ਦੇ ਉੱਪਰੋਂ ਲੰਘਦਾ ਹੋਇਆ ਨਜ਼ਰ ਆਵੇਗਾ। ਸ਼ਾਮ ਸੱਤ ਤਰੀਕ ਸ਼ਾਮ ਤੋਂ ਲੈ ਕੇ ਅੱਠ ਤਰੀਕ ਦੇ ਵਿਚਕਾਰ ਇਹ ਸਿਸਟਮ ਥੋੜ੍ਹੇ ਜਿਹੇ ਅੱਗੇ ਖਿਸਕਣਗੇ ਅਤੇ ਨੌ ਤਰੀਕ ਨੂੰ ਇਹਦਾ ਅਸਰ ਜਾਂ ਫਿਰ ਅੱਠ ਤਰੀਕ ਨੂੰ ਇਹਦਾ ਅਸਰ ਜਿਹੜਾ ਹੈ ਉਹ ਪਹਾੜੀ ਖੇਤਰਾਂ ਵਿੱਚ ਬਹੁਤ ਜ਼ਿਆਦਾ ਹੋਣ ਵਾਲਾ ਹੈ। ਹਿਮਾਚਲ ਦੇ ਪਹਾੜੀ ਇਲਾਕਿਆਂ ਦੇ ਵਿੱਚ ਬਰਫ਼ਬਾਰੀ ਬਹੁਤ ਜ਼ਿਆਦਾ ਹੋਊਗੀ, ਜਿਸ ਦੇ ਨਾਲ ਮੈਦਾਨੀ ਇਲਾਕਿਆਂ ਦਾ ਤਾਪਮਾਨ ਘਟੇਗਾ। ਫਿਰ ਨੌ ਤਰੀਕ ਦੀ ਗੱਲ ਕਰ ਲਈਏ ਜਾਂ ਦਸ ਤਰੀਕ ਦੀ ਗੱਲ ਕਰ ਲਈਏ, ਹੌਲੀ ਹੌਲੀ ਇਹ ਸਿਸਟਮ ਪਹਾੜਾਂ ਵੱਲ ਰਹਿਣਗੇ, ਪੰਜਾਬ ਵੱਲ ਘੱਟ ਆਉਣ ਦੀ ਉਮੀਦ ਹੈ। ਪਰ ਅਗਲਾ ਤਗੜਾ ਸਿਸਟਮ ਜਿਹੜਾ ਇਹ ਵਾਲਾ ਏ, ਇਹ ਕਿਤੇ ਨਾ ਕਿਤੇ ਪੰਦਰਾਂ ਤਰੀਕ ਦੇ ਨੇੜੇ ਤੇੜੇ ਪੰਜਾਬ ਦੇ ਉੱਪਰੋਂ ਗੁਜ਼ਰਦਾ ਹੋਇਆ ਨਜ਼ਰ ਆਵੇਗਾ। ਤੁਸੀਂ ਦੇਖੋਗੇ ਤਾਂ ਤੇਰਾਂ ਕੁ ਤਰੀਕ ਤੱਕ ਦੀ ਸਾਨੂੰ ਜਿਹੜੀ ਅਪਡੇਟ ਹੈ ਉਸ ਦੇ ਮੁਤਾਬਕ ਇਹ ਸਿਸਟਮ ਕਾਫੀ ਤਗੜੇ ਰੂਪ ਦੇ ਵਿੱਚ ਆਪਣਾ ਦਾਇਰਾ ਵਧਾ ਰਿਹਾ ਹੈ ਅਤੇ ਪੰਦਰਾਂ ਤਰੀਕ ਦੀ ਜਿਹੜੀ ਅਪਡੇਟ ਹੈ ਉਹ ਅਗਲੀ ਵੀਡੀਓ ਵਿੱਚ ਸਾਂਝੀ ਕਰਾਂਗੇ। ਯਾਨੀ ਕਿ ਹੁਣ ਇੱਥੋਂ ਕਲੀਅਰ ਹੋ ਰਿਹਾ ਕਿ ਤਾਪਮਾਨ ਹੁਣ ਗਿਰਨਗੇ, ਵੈਸਟਰਨ ਡਿਸਟਰਬੈਂਸ ਆਏਗੀ ਅਤੇ ਹਾਲਾਤ ਪੰਜਾਬ ਦੇ ਵਿੱਚ ਵਿਗੜ ਸਕਦੇ ਨੇ। ਇਹ ਸੀ ਜੀ ਅਪਡੇਟ। ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਆ 'ਚ ਕੀ ਹਾਲਾਤ ਨੇ, ਜ਼ਰੂਰ ਕਮੈਂਟ ਕਰੋ। ਚੈਨਲ 'ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਂਦੇ ਸਮਿਆਂ ਵਿੱਚ ਕੋਈ ਵੀ ਮੌਸਮ ਦੀ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਧੰਨਵਾਦ ਜੀ ਸਾਰਿਆਂ ਦਾ, ਮਿਲਦੇ ਹਾਂ ਜਲਦ ਅਗਲੀ ਵੀਡੀਓ ਵਿੱਚ।